ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਨੇ। ਪਰਮਵੀਰ ਔਲਖ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਹੋਏ ਨੇ। ਪਰਮਵੀਰ, ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਟੀਵੀ ਸਕਰੀਨ ਤੇ, ਕਿਉਂਕਿ ਸੇਵਾ ਜੋ ਲਗਾਈ ਗਈ ਹੈ ਉਹ ਵੀ ਨਿਭਾਈ ਜਾ ਰਹੀ ਹੈ।
ਤਾਂ ਜਿੰਨੀ ਹੋਵੇ ਉਨੀ ਥੋੜ੍ਹੀ ਹੁੰਦੀ ਹੈ। ਗੁਰੂ ਘਰ ਦੀ ਸੇਵਾ ਹੈ, ਗੁਰੂ ਘਰ ਤੇ ਹੁਕਮ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਹੁਕਮ ਹੋਇਆ, ਇਹਦਾ ਸੇਵਾ ਕਰਕੇ ਖੁਸ਼ੀ ਹੁੰਦੀ ਹੈ। ਜਿੰਨਾ ਗੁਰੂ ਘਰ ਆ ਕੇ ਨੀਵਾਂ ਹੁੰਦੇ ਹੋ, ਜਿੰਨਾ ਸੇਵਾ ਕਰਦੇ ਹੋ, ਉਨੀ ਤੁਹਾਡੀ ਗੱਲ ਵੱਧਦੀ ਹੈ।
Rakhra ਸਾਹਿਬ, ਲੱਗਦਾ ਵੀ ਇਹ ਜਿਹੜਾ ਮਸਲਾ ਸੀਗਾ ਇਹ ਵਾਕਿਆ ਸੁਲਝਾ ਲੈਣਾ ਚਾਹੀਦਾ ਸੀਗਾ ਜਦੋਂ ਸਰਕਾਰ ਦੇ ਵਿੱਚ ਸੀਗੇ, ਤਾਂ ਜੋ ਅੱਜ ਦਾ ਇਹ ਦਿਨ ਹੈ, ਕਿਉਂਕਿ ਜਥੇਦਾਰ ਸਾਹਿਬ ਨੂੰ ਫੈਸਲਾ ਸੁਣਾਉਣਾ ਪਿਆ, ਇਹ ਫੈਸਲਾ ਨਾ ਸੁਣਾਇਆ ਜਾਂਦਾ।
ਦੇਖੋ, ਇਹ ਜੇ ਗੱਲਾਂ ਹੋਈਆਂ, ਅਸੀਂ ਤਾਂ ਤਕਰੀਬਨ ਮੇਰਾ ਖਿਆਲ ਹੈ ਵੀ ਪੰਜ ਸੱਤ ਸਾਲ ਇਹ ਮਿੰਨਤਾਂ ਕਰਦੇ ਰਹੇ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਈਏ ਜਾਈਏ, ਪਰ ਸਾਡੀ ਗੱਲ ਨਹੀਂ ਸੁਣਵਾਈ ਹੋਈ। ਚਲੋ ਵੱਖਰੀ ਗੱਲ ਹੈ। ਤੇ ਕੱਲ੍ਹ ਵੀ ਇਹੀ ਗੱਲ ਹੋਈ ਹੈ, ਉਹਨਾਂ ਜੋ ਵੀ ਪੁੱਛਿਆ ਉਹਨਾਂ ਨੂੰ ਸਹੀ ਗੱਲ ਅਸੀਂ ਦੱਸੀ ਹੈ ਤੇ ਉਹਨਾਂ ਨੇ ਕਿਹਾ ਵੀ ਨਹੀਂ ਚਲੋ ਤੁਸੀਂ ਕੈਬਨਿਟ ਤੋਂ।
ਪਰ ਪਰ ਸਾਰਾ ਕੁਝ ਤਾਂ ਮੰਨ ਹੀ ਲਿਆ ਨਾ ਹੁਣ। ਦੇਖੋ ਵੀ ਡੇਰਾ ਸਾਹਿਬ ਦਾ ਜਿਹੜਾ ਕੇਸ ਸੀਗਾ ਉਹ ਵੀ ਵਾਪਸ ਲਿਆ, ਜਥੇਦਾਰਾਂ ਨੂੰ ਰਿਹਾਇਸ਼ ਤੇ ਸੱਦਿਆ, ਉਹ ਵੀ ਸੁਖਬੀਰ ਸਿੰਘ ਬਾਦਲ ਹੋਣਾ। ਤੁਹਾਡੇ ਕੋਈ ਧਿਆਨ ਦੇ ਵਿੱਚ ਨਹੀਂ ਸੀਗਾ ਇਹ ਚੀਜ਼?
ਨਹੀਂ, ਮਸਲੇ ਸਾਰੇ ਲੋਕਾਂ ਦੇ ਸਾਰੇ ਸਾਰੇ ਧਿਆਨ 'ਚ ਵੀ ਹੋਏ ਹੋਏ ਨੇ ਕੰਮ, ਉਸੇ ਕਰਕੇ ਕਹਿੰਦੇ ਸੀ।
ਨਹੀਂ, ਜਦੋਂ ਤੁਸੀਂ ਮੰਤਰੀ ਸੀਗੇ ਉਦੋਂ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਇਆ ਕਿ ਅਸੀਂ ਮਾਫੀ ਦੇਣ ਲੱਗੇ ਹਾਂ, ਅਸੀਂ ਕੇਸ ਵਾਪਸ ਲੈਣ?
ਨਹੀਂ, ਸਾਨੂੰ ਕਿਹੜਾ ਕਿਸੇ ਨੇ ਪੁੱਛਿਆ ਨਹੀਂ, ਸਾਨੂੰ ਤਾਂ ਪਤਾ ਹੀ ਹੈ ਨਹੀਂ। ਦੇਖੋ, ਅਸੀਂ ਤਾਂ ਖੁਦ ਲਿਖ ਕੇ ਦਿੱਤਾ ਹੈ ਕਿ ਜੀ ਅਸੀਂ ਚੁੱਪ ਰਹੇ ਹਾਂ। ਉਦੋਂ ਜੇ ਅਸੀਂ ਬੋਲਦੇ ਕਰਦੇ ਇੱਕ ਡਿਸਿਪਲਿਨ ਸੀ, ਰਹੇ, ਚੁੱਪ ਸਜ਼ਾ ਭੁਗਤ ਰਹੇ ਹਾਂ। ਅਦਰਵਾਈਜ਼ ਤਾਂ ਸਾਡਾ ਕੋਈ ਕਸੂਰ ਹੈ ਹੀ ਨਹੀਂ, ਨਾ ਮਾਫੀ ਦੇਣ ਚ ਉਹ ਹੈ, ਨਾ ਕੁਝ ਹੋਰ ਕਰਦੇ, ਸਾਡਾ ਕੋਈ ਹੈ ਹੀ ਨਹੀਂ ਬਿਲਕੁਲ।
Rakhra ਸਾਹਿਬ, ਤੁਹਾਡੀ ਸਾਰੀ ਜ਼ਿੰਦਗੀ ਇਸੇ ਕਰੀਅਰ ਦੇ ਵਿੱਚ ਲੰਘੀ, ਪੋਲੀਟੀਕਲ ਕਰੀਅਰ ਦੇ ਵਿੱਚ। ਅੱਜ ਕੱਲ੍ਹ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੇਕਰ ਉਹ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਖੜ ਰਹੇ ਅੱਜ ਇਸ ਟਾਈਮ ਦੇ ਉੱਤੇ?
ਦੇਖੋ, ਸਾਰੇ ਲੀਡਰ ਸਾਡੇ ਨਾਲ ਸਿਆਣੇ ਨੇ, ਵਧੀਆ ਨੇ, ਹਰ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਉਹਦੀ ਸੁਣਵਾਈ ਹੋਵੇ ਜਾਂ ਨਾ ਹੋਵੇ ਵੱਖਰੀ ਗੱਲ ਹੈ। ਕਈਆਂ ਦੀਆਂ ਮਜਬੂਰੀਆਂ ਨੇ, ਕਈ ਪਾਰਟੀਆਂ ਦੀਆਂ ਮਜਬੂਰੀਆਂ ਨੇ ਕਿ ਵੀ ਉਹ ਪੰਜਾਬ ਦੀ ਗੱਲ ਘੱਟ ਤੇ ਬਾਹਰਲੀ ਗੱਲ ਜ਼ਿਆਦਾ ਕਰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਉਹ ਹੈ ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ।
ਏਕਤਾ ਦਾ ਸੁਨੇਹਾ ਦਿੱਤਾ ਗਿਆ, ਤੁਹਾਨੂੰ ਲੱਗਦਾ ਕਿ ਏਕਤਾ ਹੁਣ ਹੋਏਗੀ?
ਸਾਡੇ ਲਈ ਤਾਂ ਹੁਕਮ ਹੈ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ।
ਨਹੀਂ, ਇੱਕ ਮੰਚ ਤੇ ਇਕੱਠੇ ਹੋਵੋਗੇ ਹੁਣ ਸੁਖਬੀਰ ਬਾਦਲ ਹੋਰੀ ਸਾਰੀ ਲੀਡਰਸ਼ਿਪ?
ਮੈਂ ਤਾਂ ਕਿਹਾ ਹੈ ਕਿ ਵੀ ਸਾਡੇ ਲਈ ਤਾਂ ਹੁਕਮ ਹੈ, ਜੋ ਉਹ ਕਰ ਦੇਣਗੇ ਅਸੀਂ ਇੰਨ ਮਿੰਨ ਮੰਨਾਂਗੇ। ਜੋ ਜੋ ਵੀ ਉਹ ਕਹਿਣਗੇ, ਉਹ ਕਹਿਣਗੇ ਨੀਵਾਂ ਹੋ ਕੇ ਚੱਲਣਾ, ਨੀਵਾਂ ਹੋ ਕੇ ਚੱਲਾਂਗੇ। ਉਹ ਕਹਿਣਗੇ ਬਰਾਬਰ ਹੋ ਕੇ ਚੱਲਣਾ, ਬਰਾਬਰ ਹੋ ਕੇ, ਜੋ ਵੀ ਉਹ ਹੁਕਮ ਕਰਨਗੇ ਇਹ ਇਹ ਚੀਜ਼ ਮੰਨਾਂਗੇ। ਅਸੀਂ ਤਾਂ ਇਹ ਗੱਲ ਮਨ ਮਨ ਬਣਾ ਕੇ ਹੀ ਆਏ ਹਾਂ ਨਾ ਇੱਥੇ, ਮਨ ਬਣਾ ਕੇ ਆਏ ਹਾਂ, ਚਾਹੇ ਸਾਡਾ ਕੋਈ ਕਸੂਰ ਨਹੀਂ ਸੀ, ਉਹਨਾਂ ਨੇ ਵੀ ਕਿਹਾ ਵੀ ਕੋਈ ਕਸੂਰ ਨਹੀਂ ਤੁਹਾਡਾ, ਪਰ ਫਿਰ ਵੀ ਤੁਸੀਂ ਕੈਬਨਿਟ 'ਚ ਰਹੇ ਹੋ, ਤਾਂ ਜੇ ਮਨ ਬਣਿਆ ਸੀ ਤਾਂ ਹੀ ਆਇਆ। ਜੋ ਵੀ ਫੈਸਲਾ ਹੋਊਗਾ ਸ਼੍ਰੀ ਅਕਾਲ ਤਖਤ ਦਾ, ਇਨ ਬਿਨ ਮੰਨਾਂਗੇ।
Rakhra ਸਾਹਿਬ, ਇੱਕ ਆਖਰੀ ਸਵਾਲ ਹੈ, ਇਸ ਤੋਂ ਬਾਅਦ ਤੁਸੀਂ ਸੇਵਾ ਕਰੋ ਕਿਉਂਕਿ ਤੁਹਾਡਾ ਵੀ ਸਮਾਂ ਕੀਮਤੀ ਹੈ। ਇਹ ਸਵਾਲ ਇਹ ਹੈ, ਦੇਖੋ ਅਕਾਲੀ ਦਲ ਵੇਲੇ ਬੇਅਦਬੀਆਂ ਹੋਈਆਂ, ਤੁਸੀਂ ਸਜ਼ਾ ਭੁਗਤ ਰਹੇ ਹੋ, ਹੱਥਾਂ 'ਚ ਤੌਲੀਏ ਨੇ, ਬਾਥਰੂਮ ਸਾਫ਼ ਕਰ ਰਹੇ ਹੋ। ਕਾਂਗਰਸ ਵੇਲੇ ਵੀ ਹੋਈਆਂ, ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ, ਹੁਣ ਵੀ ਹੋ ਰਹੀਆਂ ਨੇ। ਕੀ ਲੱਗਦਾ ਸਜ਼ਾ ਉਹਨਾਂ ਨੂੰ ਵੀ ਲੱਗਣੀ ਚਾਹੀਦੀ ਹੈ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਪੰਥਕ ਪਾਰਟੀ ਹੈ, ਇਹ ਗੁਰੂ ਨੂੰ ਮੰਨਣ ਵਾਲੀ ਪਾਰਟੀ ਹੈ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੀ ਪਾਰਟੀ ਹੈ। ਸੋ ਸਾਡੀ ਰਿਸਪੌਂਸਿਬਿਲਟੀ ਵੱਧ ਬਣਦੀ ਹੈ, ਸਾਡੀ ਜ਼ਿੰਮੇਵਾਰੀ ਵੱਧ ਬਣਦੀ ਹੈ।
ਤੇ ਉਹਦੇ ਕਰਕੇ ਅਸੀਂ ਇਹ
ਜ਼ਿੰਮੇਵਾਰੀ ਕਿਤੇ ਨਾ ਕਿਤੇ ਨਹੀਂ ਨਿਭਾ ਸਕੇ ਤੁਸੀਂ।
ਨਹੀਂ, ਇਹੀ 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 ਕਹਿ ਸਕਦੇ ਹਾਂ ਆਪਾਂ, ਇਹੀ ਕਹਿ ਸਕਦੇ ਕਿ ਜੋ ਜ਼ਿੰਮੇਵਾਰੀ ਅਸੀਂ ਉਦੋਂ ਹੀ ਸਾਡੀ, ਜੇ ਅਸੀਂ ਉਦੋਂ ਹੀ ਵਿਰੋਧ ਕਰਦੇ, ਉਦੋਂ ਬਾਹਰ ਆ ਜਾਂਦੇ, ਫਿਰ ਵੀ ਗੱਲ ਠੀਕ ਸੀਗੀ। ਚਲੋ, ਪਰ ਸਾਡੀ ਕੋਸ਼ਿਸ਼ ਸੀ ਕਿ ਵਿਦਇਨ ਪਾਰਟੀ 'ਚ ਰਹਿ ਕੇ ਜੇ ਇਹ ਮਸਲਾ ਸਿਰੇ ਲੱਗ ਜੇ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਤੇ ਸਜ਼ਾ ਜਿਹੜੀ ਅੱਜ ਸਜ਼ਾ ਭੁਗਤੀ ਹੈ, ਇਹੀ ਅਸੀਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਸ਼ੁਰੂ ਕੀਤੀ ਹੁੰਦੀ ਤਾਂ ਸ਼ਾਇਦ ਇਹ ਇੱਥੇ ਤੱਕ ਨਾ ਗੱਲ ਪਹੁੰਚਦੀ।
ਬਿਲਕੁਲ ਬਿਲਕੁਲ। ਇਹ ਸਨ Surjeet Singh Rakhra ਹੋਰੀ। ਦੇਖੋ, ਸੇਵਾ ਕੀਤੀ ਜਾ ਰਹੀ ਹੈ। ਪ੍ਰੇਮ ਸਿੰਘ ਚੰਦੂ ਮਾਜਰਾ ਵੀ ਇੱਥੇ ਮੌਜੂਦ ਨੇ, ਗੱਲਬਾਤ ਅਸੀਂ ਕਰਾਂਗੇ ਉਹਨਾਂ ਦੇ ਨਾਲ ਵੀ, ਕਾਫੀ ਲੰਮੀਆਂ ਵਿਚਾਰਾਂ ਜਿਹੜੀਆਂ ਨੇ ਉਹ ਜ਼ਰੂਰ ਕਰਾਂਗੇ, ਪਰ ਇੱਥੇ ਰਖੜਾ ਸਾਹਿਬ ਇੱਥੇ ਨੇ ਮੌਜੂਦ ਨੇ। ਤਾਂ ਇਸੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਦੇਖੋ।